ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਅੱਜ ਅਮਨ ਸ਼ੇਰ ਸਿੰਘ ਜੀ ਸ਼ੈਰੀ ਕਲਸੀ, ਜਿਹੜੇ ਲੋਕ ਸਭਾ ਗੁਰਦਾਸਪੁਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ, ਉਹਨਾਂ ਦੀ ਜਿਹੜੀ ਮੁਹਿੰਮ ਹੈਗੀ ਆਲਰੇਡੀ ਬਹੁਤ ਵਧੀਆ ਤਰੀਕੇ ਨਾਲ ਚੱਲ ਰਹੀ ਹੈ। ਉਹਨੂੰ ਹੱਲਾ ਉਹਨੂੰ ਹੁਲਾਰਾ ਦੇਣ ਲਈ ਅੱਜ ਸਰਦਾਰ ਭਗਵੰਤ ਸਿੰਘ ਜੀ ਮਾਨ, ਮੁੱਖ ਮੰਤਰੀ ਪੰਜਾਬ, ਆਮ ਆਦਮੀ ਪਾਰਟੀ ਦੇ ਧਾਕੜ ਲੀਡਰ ਖੁਦ ਇੱਥੇ ਪਹੁੰਚ ਰਹੇ ਨੇ। ਔਰ ਤੁਸੀਂ ਦੇਖ ਰਹੇ ਹੋ ਕਿ ਠਾਠਾਂ ਮਾਰਦਾ ਇਕੱਠ ਜਿਹੜਾ ਹੈਗਾ ਨਾ ਇੱਥੇ ਹੋ ਗਿਆ। ਪੰਡਾਲ ਛੋਟਾ ਪੈ ਗਿਆ, ਬਹੁਤ ਛੋਟਾ ਪੈ ਗਿਆ ਪੰਡਾਲ। ਸੋ ਬਹੁਤ ਉਤਸ਼ਾਹ ਆਮ ਆਦਮੀ ਪਾਰਟੀ ਦੇ ਸਾਰੇ ਜ਼ਿਲ੍ਹਾ ਗੁਰਦਾਸਪੁਰ ਦੇ ਵਲੰਟੀਅਰ ਦੇ ਵਿੱਚ, ਲੋਕ ਸਭਾ ਹਲਕਾ ਗੁਰਦਾਸਪੁਰ ਦੇ ਵਲੰਟੀਅਰ ਦੇ ਧੂਮ-ਧਾਮ ਨਾਲ ਸਾਰੇ ਇੱਥੇ ਪਹੁੰਚ ਰਹੇ ਨੇ ਔਰ ਸ਼ੈਰੀ ਕਲਸੀ ਲਈ ਅ, ਜਿਹੜੀ ਹੈਗੀ ਆ ਮਜ਼ਬੂਤ ਉਹਨੂੰ ਬਣਾ ਰਹੇ ਨੇ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਆਮ ਆਦਮੀ ਪਾਰਟੀ ਜਿੰਦਾਬਾਦ।
ਕਿਹਾ ਜਾ ਰਿਹਾ ਕਿ ਤੁਹਾਡੇ ਵਾਪਸ ਪਾਰਟੀ ਜਾਣ ਦੇ ਨਾਲ ਪੁਰਾਣੇ ਵਲੰਟੀਅਰ ਇੱਕ ਵਾਰ ਫੇਰ ਘਰਾਂ ਤੋਂ ਨਿਕਲ ਕੇ ਆ ਗਏ ਬਾਹਰ ਸੜਕਾਂ ਤੇ। ਸਰ, ਇਸ ਨੂੰ ਕਿੱਦਾਂ ਦੇਖਦੇ ਹੋ?
ਬਿਲਕੁਲ, ਅ, ਮੈਂ ਜਿਸ ਤਰ੍ਹਾਂ ਘਰ ਵਾਪਸੀ ਕੀਤੀ ਹੈ, ਉਹਦੇ ਨਾਲ ਜਿਹੜੇ ਸਾਡੇ ਪੁਰਾਣੇ, ਜਿਹੜੇ ਸ਼ੁਰੂਆਤੀ, ਜਿਹੜੇ ਜਜ਼ਬਾਤੀ ਭੁਮੱਕੜ ਵਲੰਟੀਅਰ ਸੀਗੇ, ਉਹਨਾਂ ਨੂੰ ਬਹੁਤ ਵੱਡਾ ਉਤਸ਼ਾਹ ਮਿਲਿਆ, ਕਿਉਂਕਿ ਡਾਕਟਰ ਕੇ ਜੇ ਸਿੰਘ ਨੇ ਪੂਰਾ ਲੋਕ ਸਭਾ ਹਲਕਾ ਗੁਰਦਾਸਪੁਰ ਦੇ ਵਿੱਚ ਕੰਮ ਕੀਤਾ ਹੋਇਆ, ਚਾਹੇ ਉਹ ਡਿਸਟ੍ਰਿਕਟ ਗੁਰਦਾਸਪੁਰ ਮੇਰੀ ਕਰਮ ਭੂਮੀ ਹੈ ਔਰ ਡਿਸਟ੍ਰਿਕਟ ਪਠਾਨਕੋਟ ਮੇਰੀ ਜਨਮ ਭੂਮੀ ਹੈ। ਔਰ ਮੈਂ ਹਲਕਾ ਹਲਕਾ ਇੰਚਾਰਜ ਵੀ ਰਿਹਾ, ਮੈਂ ਹਲਕਿਆਂ ਦੇ ਅਬਜ਼ਰਵਰ ਵੀ ਰਿਹਾ। ਸੋ ਸਾਰੇ ਵਲੰਟੀਅਰ ਜਿਹੜੇ ਬਾਈ ਫੇਸ ਬਾਈ ਨੇਮ ਜਾਣਦੇ ਨੇ, ਮੈਂ ਉਹਨਾਂ ਨੂੰ ਸਾਰਿਆਂ ਨੂੰ ਜਾਣਦਾ। ਸ਼ੈਰੀ ਕਲਸੀ ਵੀ ਬਹੁਤ ਪੁਰਾਣੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਨੇ, ਯੂਥ ਦੇ ਇੰਚਾਰਜ ਸੀਗੇ, ਇਸ ਕਰਕੇ ਹਰ ਕਿਸੇ ਵਲੰਟੀਅਰ ਨੂੰ ਜਾਣਦੇ ਨੇ। ਸੋ ਸਾਰੇ ਵਲੰਟੀਅਰਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ, ਭਾਰੀ ਉਤਸ਼ਾਹ ਹੈਗਾ ਔਰ ਬੜੀ ਵੱਡੀ ਲੀਡ ਦੇ ਨਾਲ ਅਸੀਂ ਲੋਕ ਸਭਾ ਹਲਕਾ ਗੁਰਦਾਸਪੁਰ ਜਿੱਤ ਕੇ ਭਗਵੰਤ ਮਾਨ ਜੀ ਔਰ ਅਰਵਿੰਦ ਕੇਜਰੀਵਾਲ ਜੀ ਦੀ ਝੋਲੀ ਵਿੱਚ ਪਾਵਾਂਗੇ ਜੀ।
ਅੱਜ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਡੇ ਮਾਝੇ ਦੇ ਵਿੱਚ, ਜੋ ਸਾਡੇ ਪੰਜਾਬ ਦੇ ਮਾਣ ਨੇ, ਉਹ ਅੱਜ ਸਾਡੇ ਗੁਰਦਾਸਪੁਰ ਵਿੱਚ ਆ ਰਹੇ ਨੇ। ਅੱਜ ਉਹ ਮਾਝੇ ਦੇ ਵਿੱਚ ਜਿਹੜੀਆਂ ਚੋਣ ਰੈਲੀਆਂ ਨੇ, ਉਹਨਾਂ ਨੂੰ ਉਹ ਸੰਬੋਧਨ ਕਰਨਗੇ ਅਤੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ, ਲੋਕਾਂ ਦਾ ਉਤਸ਼ਾਹ ਆਮ ਆਦਮੀ ਪਾਰਟੀ ਨਾਲ, ਜੋ ਮਾਨ ਸਾਹਿਬ ਨੇ ਪਿਛਲੇ ਦੋ ਸਾਲਾਂ 'ਚ ਕੰਮ ਕੀਤੇ ਨੇ, ਉਹਦੀ ਅੱਜ ਲੋਕਾਂ ਦੇ ਵਿੱਚ ਜਿਹੜੀ ਆ ਸ਼ਮੂਲੀਅਤ ਕਰਕੇ ਲੋਕਾਂ ਨੂੰ ਦੱਸਣਗੇ ਕਿ ਆਮ ਆਦਮੀ ਪਾਰਟੀ ਨੇ ਦੋ ਸਾਲ ਦੇ ਵਿੱਚ ਕਿਹੜੇ ਕੰਮ ਕੀਤੇ, ਬਾਕੀ ਤਿੰਨ ਸਾਲ 'ਚ ਆਉਣ ਵਾਲੇ ਜਿਹੜੇ ਕਰਨ ਵਾਲੇ ਉਹ ਕਰਨਗੇ। ਅੱਜ ਤੁਸੀਂ ਵੇਖਦੇ ਹੋ ਜਿਵੇਂ ਕੱਲ ਫਤਿਹਗੜ੍ਹ ਚੂੜੀਆਂ ਦੇ ਵਿੱਚ ਹਜ਼ਾਰਾਂ ਦਾ ਕ- ਇਕੱਠ ਸੀਗਾ ਠਾਠਾਂ ਮਾਰਦਾ, ਅੱਜ ਗੁਰਦਾਸਪੁਰ ਦੇ ਵਿੱਚ ਵੀ ਜਿਹੜਾ ਉਹ ਹਜ਼ਾਰਾਂ ਦੇ ਹਿਸਾਬ ਨਾਲ ਇਕੱਠ ਜਿਹੜਾ ਉਹ ਆਮ ਆਦਮੀ ਪਾਰਟੀ ਦਾ ਸਰਦਾਰ ਭਗਵੰਤ ਸਿੰਘ ਜੀ ਮਾਨ ਨੂੰ ਸੁਣਨ ਵਾਸਤੇ ਇੱਥੇ ਅੱਜ ਉਹ ਇਕੱਠਾ ਹੋ ਰਿਹਾ ਔਰ ਮਾਨ ਸਾਹਿਬ ਅੱਜ ਜਿਹੜਾ ਗੁਰਦਾਸਪੁਰ ਤੋਂ ਚੋਣ ਰੈਲੀ ਦਾ ਆਗਾਜ਼ ਕਰਨ ਜਾ ਰਹੇ ਨੇ ਸਰਦਾਰ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦੇ ਹੱਕ ਵਿੱਚ।
ਸਰ, ਕਿੱਦਾਂ ਦਾ ਮਾਹੌਲ ਲੱਗ ਰਿਹਾ ਚੋਣਾਂ ਨੂੰ ਲੈ ਕੇ? ਕਿੱਦਾਂ ਦਾ ਰਿਸਪੌਂਸ ਮਿਲ ਰਿਹਾ ਪਬਲਿਕ ਦਾ ਲੋਕ ਸਭਾ?
ਪਬਲਿਕ ਦਾ ਰਿਸਪਾਂਸ ਬਹੁਤ ਵਧੀਆ ਮਿਲ ਰਿਹਾ ਜੀ। ਆਮ ਜਿਹੜੇ ਲੋਕ ਨੇ ਉਹ ਆਮ ਆਦਮੀ ਪਾਰਟੀ ਤੋਂ ਖੁਸ਼ ਨੇ, ਕਿਉਂਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਤੁਸੀਂ ਵੇਖ ਰਹੇ ਹੋ ਕਿ ਕਿਸਾਨ ਉਹਨਾਂ ਨੂੰ ਪਿੰਡਾਂ ਦੇ ਵਿੱਚ ਨਹੀਂ ਵੜਨ ਦੇਣ ਡਈ। ਅਕਾਲੀ ਦਲ ਦੇ ਪੱਲੇ ਕੁਛ ਨਹੀਂ, ਕਿਉਂਕਿ ਅਕਾਲੀ ਦਲ ਨੇ ਆਪਣੀ ਰਾਜ ਦੇ ਵਿੱਚ ਹਮੇਸ਼ਾ ਜਿਹੜਾ ਉਹ ਭਾਰਤੀ ਜਨਤੀ ਪਾ- ਪ- ਜਨਤਾ ਪਾਰਟੀ ਦੇ ਨਾਲ ਰਲ ਕੇ ਉਹ ਲੁੱਟਿਆ ਤੇ ਕੁੱਟਿਆ। ਇਸ ਕਰਕੇ ਆਮ ਆਦਮੀ ਪਾਰਟੀ ਨੂੰ ਬਹੁਤ ਵੱਡਾ ਹੁੰਗਾਰਾ ਮਿਲ ਰਿਹਾ।